ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਆ ਵੀਰ ਜੀ ਕਬੂਤਰ ਚੈੱਕ ਕਰ ਲਓ, ਇੱਕੋ ਖੱਟੀ ਅੱਖ ਦਾ ਵਾ, ਬਾਕੀ ਸਾਰੇ ਚਿੱਟੀ ਲਾਲ ਅੱਖ ਦੇ ਜੋ। ਰੇਟ ਵੀਰ ਜੀ ਸਾਢੇ ਪੰਜ ਹਜ਼ਾਰ ਜੋ ਸਾਰਿਆਂ ਦਾ, ਅਤੇ ਸਾਰੇ ਇਕੱਠੇ ਦੇਣੇ ਆ, ਠੀਕ ਆ। ਜੇ ਬਾਕੀ ਕਿਸੇ ਨੇ ਮਰਜ਼ੀ ਨਾਲ ਚੁਣ ਕੇ ਲੈਣੇ ਆ, ਉਹਦਾ ਰੇਟ ਵੱਖਰਾ ਲੱਗਣਾ ਜੋ। ਜੇ ਸਾਰੇ ਲਓਗੇ ਤਾਂ ਸਾਢੇ ਪੰਜ ਹਜ਼ਾਰ ਦਾ ਲੋਟ ਆ। ਪੰਜਾਬ ਦੇ ਵਿੱਚ ਡਿਲੀਵਰੀ ਕਰਾ ਸਕਦੇ ਆ, ਡਿਲੀਵਰੀ ਚਾਰਜਿਸ ਲੱਗਣਗੇ। ਜੇ ਬੱਸ 'ਤੇ ਰਖਾਓਗੇ ਤਾਂ ਉਹ ਵਧੀਆ ਵਾ, ਜੇ ਬੰਦੇ 'ਤੇ ਭਿਜਵਾਓਗੇ ਤਾਂ ਉਹਦੇ ਬੰਦੇ 'ਤੇ ਚਾਰਜ ਲੱਗਣਗੇ।